ਇੱਕ ਹੁਣੇ ਹੁਣੇ ਬੜੀ ਮੰਦਭਾਗੀ ਖਬਰ ਹੈ ਕਿ ਖਨੋਰੀ ਬਾਡਰ ਤੇ ਇੱਕ ਕਿਸਾਨ ਨੂੰ ਮਤਲਬ ਮੌਤ ਦੇ ਘਾਟ ਜਿਹੜਾ ਉਤਾਰ ਦਿੱਤਾ ਗਿਆ ਹਰਿਆਣਾ ਪੁਲਿਸ ਵੱਲੋਂ ਔਰ ਕਈ ਜ਼ਖਮੀ ਨੇ, ਕੀ ਕਹਿਣਾ ਚਾਹੁੰਦੇ ਹੋ?
ਬੜੀ ਮੰਦਭਾਗੀ ਗੱਲ ਆ ਕਿ ਅੱਜ ਜਿਹੜੇ ਕਿਸਾਨਾਂ ਤੇ ਜਿਹੜੇ ਸਰਕਾਰ ਆ, ਉਹਨਾਂ ਸਿੱਧੀਆਂ ਗੋਲੀਆਂ ਮਾਰ ਕੇ ਜਿਹੜੇ ਕਿਸਾਨਾਂ ਨੂੰ ਸ਼ਹੀਦ ਕੀਤਾ। ਇਹ ਬੜਾ ਵੱਡਾ ਇੱਥੇ ਮਾੜਾ ਮੈਸੇਜ ਜਾਂਦਾ ਕਿ ਜੇ ਜਿਹੜੇ ਮੁਲਕ ਦੇ ਅੰਨਦਾਤਾ ਨੇ, ਜਿਹੜੇ ਅੰਨਦਾਤਾ ਰੋਟੀ ਬਣਾ ਕੇ ਤਾਂ ਲੋਕਾਂ ਨੂੰ ਢਿੱਡ ਭਰਨ ਵਾਲੇ ਲੋਕਾਂ ਤੇ ਅੱਜ ਹੀ ਗੋਲੀਆਂ ਮਾਰਨੀਆਂ ਬੜੀ ਸ਼ਰਮਨਾਕ ਗੱਲ ਹੈ।
ਸਰ, ਡੇਢ ਸੌ ਤੋਂ ਆਪਾਂ ਦੋ ਸੌ ਪਹਿਲਾਂ ਵੀ ਫੱਟੜ ਸੀ ਉਹਨਾਂ ਨੂੰ। ਸਾਰੇ ਵੇਖੋ, ਇੱਕ ਕਿਸਾਨਾਂ ਨੂੰ ਹੱਕ ਆ ਆਪਣਾ ਜਿਹੜਾ ਐਜੀਟੇਸ਼ਨ ਕਰਨਾ, ਕਿਉਂ ਨਹੀਂ ਕਰਨ ਦੇ ਰਹੇ?
ਵੇਖੋ ਵੇਖੋ ਜਿਹੜਾ ਐਜੀਟੇਸ਼ਨ ਕਰਨ ਦਾ ਕਿਸਾਨਾਂ ਦਾ ਇੱਕ ਜਮਹੂਰੀਅਤ ਹੱਕ ਹੈਗਾ, ਪਰ ਸਰਕਾਰਾਂ ਨੂੰ ਚਾਹੀਦਾ ਕਿ ਜਿਹੜਾ ਉਹਨਾਂ ਦਾ ਹੱਕ ਆ ਉਹ ਨਹੀਂ ਖੋਹਣਾ ਚਾਹੀਦਾ, ਉਹਨਾਂ ਨੂੰ ਪ੍ਰੋਟੈਸਟ ਕਰਨ ਦੇਣਾ ਚਾਹੀਦਾ। ਜਾਂ ਜੇ ਚਾਹੁੰਦੇ ਤਾਂ ਕੋਈ ਵੀ ਗੱਲ ਆ ਉਹਦਾ ਬੈਠ ਕੇ ਮਸਲੇ ਦਾ ਹੱਲ ਹੋਣਾ। ਤਾਂ ਜਦੋਂ ਉਹਨਾਂ ਨੂੰ ਜਿਹੜੀਆਂ ਉਹਨਾਂ ਦੀ ਹੱਕੀ ਮੰਗਾਂ ਨੇ, ਉਹਨਾਂ ਦੀ ਸਰਕਾਰ ਨੂੰ ਮੰਨ ਲੈਣਾ ਚਾਹੀਦਾ। ਐਮਐਸਪੀ ਦੀ ਗੱਲ ਕਰਦੇ ਨੇ, ਸਵਾਮੀਨਾਥਨ ਦੀ ਗੱਲ ਕਰਦੇ ਨੇ, ਕਰਜ਼ਾ ਮਾਫੀ ਦੀ ਗੱਲ ਕਰਦੇ ਨੇ। ਕੋਆਪਰੇਟ ਘਰਾਣਿਆਂ ਨੂੰ ਤਾਂ ਡੇਢ ਡੇਢ ਲੱਖ ਕਰੋੜ ਰੁਪਈਆ ਜਿਹੜਾ ਇੱਕ ਇੱਕ ਘਰਾਣੇ ਨੂੰ ਮਾਫ ਕਰ ਦੇਣਾ, ਇਹ ਕਿਹੜੀ ਕਿੱਧਰ ਦੀ ਸਿਆਣਪ ਹੈ? ਇਹ ਤਾਂ ਮਤਲਬ ਵੀ ਕੋਆਪਰੇਟ ਘਰਾਣਿਆਂ ਦੀ ਸਰਕਾਰ ਹੀ ਇੰਡੀਆ 'ਚ ਚੱਲ ਰਹੀ ਹੈ। ਉਹਦੇ ਮੁਤਾਬਕ ਕਿਸਾਨਾਂ ਨਾਲ ਜਿਹੜਾ ਇਹ ਕਰ ਰਹੇ ਨੇ, ਇਹਦਾ ਰਿਜ਼ਲਟ ਜਿਹੜਾ ਵੀਹ ਸੌ ਚੌਵੀ 'ਚ ਇਲੈਕਸ਼ਨ ਆਉਣ ਡਈ ਹੈ, ਇਹ ਇੱਕ ਸਾਫ਼ ਸੰਕੇਤ ਹੈ ਕਿ ਜੇ ਕਿਸਾਨਾਂ ਨਾਲ ਹੀ ਇਸੇ ਤਰ੍ਹਾਂ ਬੀਜੇਪੀ ਸਰਕਾਰ ਕਰਦੀ ਰਹੀ ਤਾਂ ਦੋ ਹਜ਼ਾਰ ਚੌਵੀ 'ਚ ਉਹਨਾਂ ਨੂੰ ਮੂੰਹ ਦੀ ਖਾਣੀ ਪਏਗੀ, ਤਾਂ ਬੜੀ ਨਮੋਸ਼ੀਜਨਕ ਹਾਰ ਦਾ ਸਾਹਮਣਾ ਵੀ ਜਿਹੜਾ ਬੀਜੇਪੀ ਨੂੰ ਕਰਨਾ ਪੈਣਾ।
ਜਿਹੜਾ ਕੱਲ ਸੁਪਰੀਮ ਕੋਰਟ ਦਾ ਫੈਸਲਾ ਆਇਆ, ਇਤਿਹਾਸਕ ਫੈਸਲਾ, ਕਿਸ ਤਰ੍ਹਾਂ ਦੇਖਦੇ ਹੋ?
ਵੇਖੋ, ਜਿਹੜਾ ਸੁਪਰੀਮ ਕੋਰਟ ਦਾ ਇੱਕ ਫੈਸਲਾ ਆਇਆ, ਉਹਦੇ 'ਚ ਇੱਕ ਲੋਕਤੰਤਰ ਦੀ ਜਿੱਤ ਹੋਈ ਹੈ। ਉਹੀ ਬੀਜੇਪੀ ਨੇ ਜਿਹਨੇ ਲੋਕਤੰਤਰ ਦਾ ਗਲਾ ਘੁੱਟਿਆ, ਖਤਮ ਕੀਤਾ, ਸੁਪਰੀਮ ਕੋਰਟ ਨੇ ਇੱਕ ਮੈਸੇਜ ਕੀਤਾ, ਲੋਕਤੰਤਰ ਨੂੰ ਜਿੰਦਾ ਕੀਤਾ। ਤਾਂ ਜਿਹੜਾ ਦੁਬਾਰਾ ਮੇਅਰ ਦੀ ਜਿਹੜੀ ਚੰਡੀਗੜ੍ਹ 'ਚ ਜਿਹੜੇ ਇਹਨਾਂ ਵੋਟਾਂ ਦੀ ਕੈਂਸਲੇਸ਼ਨ ਕਰਕੇ ਆਪਣਾ ਬੀਜੇਪੀ ਦਾ ਪਰ ਮੇਅਰ ਲਾਇਆ ਸੀਗਾ, ਇੱਕ ਦਿਨ ਪਹਿਲਾਂ ਰਿਜ਼ਾਈਨ ਦੇਣਾ ਮੇਅਰ ਦਾ, ਤਾਂ ਸੁਪਰੀਮ ਕੋਰਟ ਦੇ ਫੈਸਲੇ ਤੇ ਨਵਾਂ ਮੇਅਰ ਬਣਨਾ ਆਮ ਆਦਮੀ ਪਾਰਟੀ ਦਾ ਇੱਕ ਲੋਕਤੰਤਰ ਦੀ ਬੜੀ ਵੱਡੀ ਜਿੱਤ ਹੈ।
ਥਰਮਲ ਪਲਾਂਟ ਨੂੰ ਲੈ ਕੇ ਸਰ ਮੁੱਖ ਮੰਤਰੀ ਜਿਹੜੇ ਸਾਬਕਾ ਮੁੱਖ ਚੰਨੀ ਦਾ ਬਿਆਨ ਆਇਆ, ਇਹ ਕਬਾੜੀਆਂ ਦੀ ਸਰਕਾਰ ਹੈ, ਜਿਹਨੂੰ ਕੋਈ ਕਬਾੜੀਆ ਨਹੀਂ ਖਰੀਦਦਾ ਉਹ ਇਹ ਚੀਜ਼ ਇਹ ਖਰੀਦ ਲੈਂਦੇ ਨੇ।
ਮੈਂ ਚੰਨੀ ਸਾਹਿਬ ਨੂੰ ਕਹਿੰਦਾ ਕਿ ਤੇਰੇ ਚ ਇੰਨੀ ਤੇ ਤੂੰ ਹੀ ਕਬਾੜ ਖਰੀਦ ਲੈਂਦਾ, ਤੂੰ ਤਾਂ ਬੱਕਰੀਆਂ ਚੋਂਦਾ ਰਿਹਾ, ਤੂੰ ਤਾਂ ਟੈਂਟ ਲਾਉਂਦਾ ਰਿਹਾ। ਜੇ ਟੈਂਟ ਲਾਉਣ ਵਾਲੇ, ਬੱਕਰੀਆਂ ਚੋਣ ਵਾਲੇ ਤਾਂ ਇਹੋ ਜਿਹੇ ਕੰਮ ਕਰ ਸਕਦੇ ਨੇ? ਇਸ ਕਰਕੇ ਇਹਨਾਂ ਚੀਜ਼ ਇਹਨਾਂ ਲੋਕਾਂ ਨੂੰ, ਲੀਡਰਾਂ ਨੂੰ ਹਜਮ ਨਹੀਂ ਹੁੰਦਾ। ਜੋ ਆਮ ਆਦਮੀ ਪਾਰਟੀ ਦੀ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਦੋ ਸਾਲਾਂ 'ਚ ਰਿਕਾਰਡ ਤੋੜ ਕੰਮ ਹੋਏ ਨੇ ਪੰਜਾਬ 'ਚ, ਉਹਦੇ ਤੋਂ ਇਹਨਾਂ ਇਹ ਬੁਖਲਾ ਕੇ ਇਹੋ ਜਿਹੇ ਬਿਆਨ ਦਿੰਦੇ ਨੇ, ਉਹ ਤੋਂ ਬੱਕਰੀਆਂ ਚੋ, ਟੈਂਟ ਲਾ ਤਾਂ ਮੌਜਾਂ ਕਰ।
ਸਾਬਕਾ ਉਪ ਮੁੱਖ ਮੰਤਰੀ ਦਾ ਸਰ ਬਿਆਨ ਆਇਆ ਕਿ ਭਗਵੰਤ ਮਾਨ ਜਿਹੜਾ ਹੱਥਾਂ ਨਾਲ ਗੰਢਾਂ ਦੇ ਰਿਹਾ, ਕੋ ਮੂੰਹ ਨਾਲ ਨਹੀਂ ਖੋਲਣੇ ਤੇ ਹੰਕਾਰੀ ਸਰਕਾਰ ਹੈ।
ਮੈਂ ਕਿਹਾ ਜਿਹੜਾ ਇਹ ਕਹਿੰਦਾ ਵਾ ਡਿਪਟੀ ਮੁੱਖ ਮੰਤਰੀ ਕਹਿੰਦਾ ਸਾਨੂੰ ਜਾਂਚ ਆ ਖੋਲਣ ਦੀ। ਤੁਹਾਡੀਆਂ ਦਿੱਤੀਆਂ ਖੋਲੀਆਂ ਨਾ, ਜਿਹੜੀਆਂ ਤੁਸੀਂ ਦਿੱਤੀਆਂ ਸੀਗੀਆਂ ਗੰਢਾਂ, ਉਹ ਖੁੱਲ ਗਈਆਂ ਕਿ ਨਹੀਂ ਖੁੱਲ ਗਈਆਂ? ਇਸ ਕਰਕੇ ਇਹਨਾਂ ਨੂੰ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ ਕਿ ਅਸੀਂ ਪਿਛਲੇ ਪੰਜਾਂ ਸਾਲਾਂ 'ਚ ਪੰਜਾਬ ਵਾਸਤੇ ਕੀਤਾ ਕੀ ਹੈ, ਸਵਾਏ ਇਹਨਾਂ ਪੰਜਾਬ ਨੂੰ ਲੁੱਟਣ ਦਾ, ਪੰਜਾਬ ਨੂੰ ਬਰਬਾਦ ਕਰਨ ਦਾ, ਮਾਰ ਮਰਾਈ ਤੋਂ ਸਵਾਏ ਕੋਈ ਕੰਮ ਕੀਤਾ ਇਹਨਾਂ ਸਾਰੇ ਪੰਜਾਬ 'ਚ? ਐਸੀ ਹਾਲਾਤ ਇਹਨਾਂ ਦੀ ਪੰਜਾਬ ਦੇ ਲੋਕਾਂ ਨੇ ਕੀਤੀ, ਇੰਨੀ ਬੇਸ਼ਰਮੀ ਇਹਨਾਂ ਦੀ, ਕੋਈ ਬੇਸ਼ਰਮੀ ਦੀ ਹੱਦ ਹੀ ਨਹੀਂ ਰਹਿ ਗਈ ਕਿ ਲੋਕਾਂ ਨੇ ਇੰਨੀ ਬੁਰੀ ਤਰ੍ਹਾਂ ਤੁਹਾਨੂੰ ਨਕਾਰਿਆ, ਤਾਂ ਤੁਸੀਂ ਅੱਜ ਵੀ ਲੋਕਾਂ 'ਚ ਪਤਾ ਨਹੀਂ ਕਿਹੜੇ ਮੂੰਹ ਨਾਲ ਲੋਕਾਂ 'ਚ ਕਹਿੰਦੇ ਤਾਂ ਕਿਹੜੀ ਤੁਸੀਂ ਸਟੇਟਮੈਂਟਾਂ ਦਿੰਦੇ ਹੋ। ਅਲਾਇੰਸ ਤਾਂ ਪਹਿਲਾਂ ਹੀ ਸੀਗਾ, ਹੁਣ ਨਹੀਂ ਜਾ ਰਿਹਾ, ਅਲਾਇੰਸ ਹੋਇਆ ਪਿਆ ਵਾ। ਆਹ ਤਾਂ ਸਿਰਫ ਕਿਸਾਨ ਅੰਦੋਲਨ ਕਰਕੇ ਥੋੜਾ ਜਿਹਾ ਇੱਕ ਦੂਜੇ ਤੋਂ ਪੈਰ ਪਿੱਛੇ ਖਿੱਚੇ ਨੇ। ਇਹ ਤਾਂ ਨਾ ਉਹ ਕਹਿੰਦੇ ਤੂੜੀ ਗਲੀ ਆ, ਮੱਝ ਭੁੱਖੀ ਆ, ਉਹ ਹਿਸਾਬ ਇਹਨਾਂ ਦਾ। ਤੂੜੀ ਖਾਧੀ ਗਈ ਆ, ਤੂੜੀ ਦੀ ਵੀ ਗਤੀ ਹੋ ਗਈ, ਮੱਝ ਦਾ ਢਿੱਡ ਭਰ ਗਿਆ, ਉਹਦੀ ਵੀ ਗਤੀ ਹੋ ਗਈ, ਉਹ ਹਾਲ ਆ।
ਸਰ, ਆਪਣੇ ਆਪਣੇ ਪੰਥਕ ਪਾਰਟੀ ਕਹਿ ਰਹੇ ਨੇ, ਇੱਕ ਪਾਸੇ ਕਿਸਾਨਾਂ ਦਾ ਕਤਲ ਹੋ ਰਿਹਾ।
ਮੈਂ ਕਹਿੰਦਾ ਹੁਣ ਜਿਹੜੇ ਪੰਥਕ ਆਪਣੇ ਆਪ ਨੂੰ ਕਹਿੰਦੇ, ਹੁਣ ਕਿਸਾਨਾਂ ਨਾਲ ਖਲੋਂਦੇ ਕਿਉਂ ਨਹੀਂ? ਜਿਹੜੇ ਆਪਣੇ ਆਪ ਨੂੰ ਕਹਿੰਦੇ ਰਹੇ ਵੀ ਅਸੀਂ ਕਿਸਾਨ ਆਜ਼ਾਦੀ ਬਣੇ ਆ। ਇਹ ਤਾਂ ਬੀਜੇਪੀ ਨਾਲ ਰਲੇ ਨੇ ਪੰਥਕ ਵਾਲੇ, ਜਿਹੜੇ ਆਪਣੇ ਨੂੰ ਪੰਥਕ ਕਹਿੰਦੇ ਨੇ, ਜਿਹੜੇ ਪੰਜਾਬ ਬਚਾਉਂਦੇ ਨੇ। ਉਦੋਂ ਦੀ ਪੰਜਾਬ ਬਚਾਓ ਵੀ ਯਾਤਰਾ ਬੰਦ ਕਰਤੀ, ਹੁਣ ਕਿਉਂ ਨਹੀਂ ਜਾਂਦੇ? ਹੁਣ ਇਹ ਬੀਜੇਪੀ ਨਾਲ ਇਹਨਾਂ ਨੇ ਪਿਛਲੇ ਲੰਮੇ ਸਾਲ ਤੱਕ ਸਰਕਾਰਾਂ ਚਲਾਈਆਂ ਰਹਿ ਕੇ, ਮਿਨਿਸਟਰੀਆਂ ਹੰਡਾਈਆਂ ਇਹਨਾਂ ਨੇ। ਹੁਣ ਇਹ ਬੀਜੇਪੀ ਕੋ ਕਹਿ ਕੇ ਕਰਾ ਦੇਣ ਕਿਸਾਨਾਂ ਦਾ ਮਸਲਾ ਹੱਲ। ਇਸ ਕਰਕੇ ਸਭ ਇੱਕ ਪ੍ਰਾਪੋਗੰਡਾ ਕਰਦੇ ਨੇ, ਸਿਰਫ ਇਹਨਾਂ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਜਿਹੜਾ ਵਾ ਇਹ ਸਮਝੌਤਾ ਕਰਦੇ ਨੇ, ਗੱਠਜੋੜ ਕਰਦੇ ਨੇ, ਸਿਰਫ ਵੋਟਾਂ ਲੈਣ ਕਰਕੇ ਕਰਦੇ ਨੇ ਤੇ ਆਪਣੀਆਂ ਕੁਰਸੀਆਂ ਬਚਾਉਣ ਵਾਸਤੇ ਕਰਦੇ। ਪੰਜਾਬ ਨਾਲ ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ।